Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਦਿੱਤਾ ਵੱਡਾ ਤੋਹਫ਼ਾ, ਨਵੀਆਂ ਸਰਕਾਰੀ ਬੱਸਾਂ ਬਾਰੇ ਸੁਣਾਈ ਖੁਸ਼ਖਬਰੀ। ਪੰਚਾਇਤੀ ਚੋਣਾਂ ਬਾਰੇ ਨਵੀਂ ਖਬਰ, ਚੋਣਾਂ ਲੜਨ ਵਾਲੇ ਉਮੀਦਵਾਰਾਂ ਨੂੰ ਸਖਤ ਹੁਕਮ ਹੋਏ ਜਾਰੀ। ਹਸਪਤਾਲ 'ਚ ਦਾਖਲ ਸੀਐਮ bhagwant mann ਦੀ ਸਿਹਤ ਬਾਰੇ ਆਈ ਨਵੀਂ ਅਪਡੇਟ, ਡਾਕਟਰਾਂ ਨੇ ਦਿੱਤੀ ਜਾਣਕਾਰੀ। ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਵੱਡਾ ਐਕਸ਼ਨ, ਈਡੀ ਨੇ ਕਰੋੜਾਂ ਦੀ ਜਾਇਦਾਦ ਕੀਤੀ ਜ਼ਬਤ। ਸੀਐਮ bhagwant mann ਦੇ ਐਲਾਨ ਮਗਰੋਂ ਇਹਨਾਂ ਪਿੰਡਾਂ ਨੇ ਲਿਆ ਵੱਡਾ ਫੈਸਲਾ, ਸਰਬਸੰਮਤੀ ਨਾਲ ਚੁਣੇ ਸਰਪੰਚ। ਪੰਜਾਬ ਦੇ ਮੌਸਮ ਬਾਰੇ ਨਵੀਂ ਅਪਡੇਟ, ਮੌਸਮ ਵਿਭਾਗ ਨੇ ਕੀਤੀ ਭਵਿੱਖਬਾਣੀ। ਪ੍ਰਤਾਪ ਬਾਜਵਾ ਨੇ ਘੇਰੀ ਪੰਜਾਬ ਸਰਕਾਰ, ਮੁੱਖ ਮੰਤਰੀ bhagwant mann ਤੇ ਕੱਸਿਆ ਤੰਜ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਪੱਚੀ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਪੀਐਸਪੀਸੀਐਲ ਦਾ ਜੇਈ ਕੀਤਾ ਗ੍ਰਿਫਤਾਰ। ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਪੰਜਾਬ ਸਰਕਾਰ ਵੱਲੋਂ ਵਿਦਿਆਰਥੀਆਂ ਦੀ ਸਹੂਲਤ ਅਤੇ ਉਹਨਾਂ ਦੇ ਡਰਾਪ ਆਊਟ ਨੂੰ ਘਟਾਉਣ ਦੇ ਮਕਸਦ ਨਾਲ ਪੰਜਾਬ ਦੇ ਸਰਕਾਰੀ ਸਕੂਲਾਂ ਲਈ ਸ਼ੁਰੂ ਕੀਤੀ ਗਈ ਬੱਸ ਸਰਵਿਸ ਨਾਲ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦੇ ਜੀਵਨ 'ਚ ਉਸਾਰੂ ਤਬਦੀਲੀ ਆਈ ਹੈ। ਇਸ ਦਾ ਪ੍ਰਗਟਾਵਾ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਰਾਜ ਦੇ ਤਕਰੀਬਨ ਦੋ ਸੌ ਸਕੂਲਾਂ ਵਿੱਚ ਬੱਸ ਸੇਵਾ ਸ਼ੁਰੂ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਇਹਨਾਂ ਸਕੂਲਾਂ ਦੇ ਦਸ ਹਜ਼ਾਰ ਚਾਰ ਸੌ ਅੜਤਾਲੀ ਵਿਦਿਆਰਥੀ, ਜਿਨ੍ਹਾਂ 'ਚੋਂ ਸੱਤ ਹਜ਼ਾਰ ਛੇ ਸੌ ਅਠਾਨਵੇਂ ਲੜਕੀਆਂ ਅਤੇ ਸਤਾਈ ਸੌ ਚਾਲੀ ਲੜਕਿਆਂ ਟਰਾਂਸਪੋਰਟ ਦੀ ਸਹੂਲਤ ਮੁਹੱਈਆ ਕਰਵਾਈ ਗਈ ਹੈ। ਕੈਬਨਿਟ ਮੰਤਰੀ ਨੇ ਦੱਸਿਆ ਹੈ ਕਿ ਤਰਤਾਲੀ ਸੌ ਚਾਰ ਵਿਦਿਆਰਥਣਾਂ ਦਸ ਤੋਂ ਵੀਹ ਕਿਲੋਮੀਟਰ ਦੀ ਸਫ਼ਰ ਸਹੂਲਤ ਦਾ ਲਾਭ ਲੈ ਰਹੀਆਂ ਹਨ, ਜਦਕਿ ਇੱਕ ਹਜ਼ਾਰ ਵਿਦਿਆਰਥਣਾਂ ਵੀਹ ਕਿਲੋਮੀਟਰ ਤੋਂ ਵੱਧ ਦਾ ਸਫ਼ਰ ਸਹੂਲਤ ਦਾ ਲਾਭ ਲੈ ਰਹੀਆਂ ਹਨ। ਸਿੱਖਿਆ ਮੰਤਰੀ ਨੇ ਦੱਸਿਆ ਕਿ ਸੂਬੇ ਵਿੱਚ ਸਭ ਤੋਂ ਵੱਧ ਫਿਰੋਜ਼ਪੁਰ ਜ਼ਿਲ੍ਹੇ ਦੇ ਜੀਰਾ ਸਥਿਤ S G R M girls school ਦੀਆਂ ਸੱਤ ਸੌ ਬਾਰਾਂ ਵਿਦਿਆਰਥਣਾਂ ਬੱਸ ਸਹੂਲਤ ਦਾ ਲਾਭ ਲੈ ਰਹੀਆਂ ਹਨ, ਜਦਕਿ ਇਹਨਾਂ ਤੋਂ ਬਾਅਦ ਦੂਸਰੇ ਨੰਬਰ 'ਤੇ ਬਠਿੰਡਾ ਦੇ ਮਾਲ ਰੋਡ 'ਤੇ ਸਥਿਤ ਸਰਕਾਰੀ ਸਕੂਲਾਂ ਦੀਆਂ ਛੇ ਸੌ ਪੰਤਾਲੀ ਲੜਕੀਆਂ ਬੱਸ ਸਹੂਲਤ ਦਾ ਲਾਭ ਲੈ ਰਹੀਆਂ ਹਨ। ਉਹਨਾਂ ਦੱਸਿਆ ਹੈ ਕਿ ਇਸ ਸਹੂਲਤ ਸਦਕਾ ਵਿਦਿਆਰਥਣਾਂ ਦੇ ਸਕੂਲ ਸਿੱਖਿਆ ਅੱਧ ਵਿਚਕਾਰ ਛੱਡਣ ਦੇ ਰੁਝਾਨ ਨੂੰ ਵੀ ਠੱਲ੍ਹ ਪਈ ਹੈ ਤੇ ਪੰਜਾਬ ਸਰਕਾਰ ਇਸ ਸਹੂਲਤ ਦਾ ਦਾਇਰਾ ਹੌਲੀ-ਹੌਲੀ ਵਧਾ ਰਹੀ ਹੈ। ਪੰਜਾਬ ਵਿੱਚ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਅਹਿਮ ਜਾਣਕਾਰੀ ਸਾਹਮਣੇ ਆਈ ਹੈ, ਜਿਸ ਮੁਤਾਬਿਕ ਡਿਫਾਲਟਰ ਵਿਅਕਤੀ ਪੰਚਾਇਤੀ ਚੋਣਾਂ ਨਹੀਂ ਲੜ ਸਕਣਗੇ, ਕਿਉਂਕਿ ਚੋਣ ਲੜਨ ਦੇ ਚਾਹਵਾਨ ਉਮੀਦਵਾਰਾਂ ਨੂੰ ਸਰਟੀਫਿਕੇਟ ਪੇਸ਼ ਕਰਨਾ ਪਵੇਗਾ। ਪੰਜਾਬ ਰਾਜ ਚੋਣ ਕਮਿਸ਼ਨ ਨੇ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਜਾਰੀ ਕੀਤਾ ਹੈ, ਜਿਸ ਵਿੱਚ ਪੰਚਾਇਤੀ ਚੋਣਾਂ ਦੇ ਉਮੀਦਵਾਰਾਂ ਨੂੰ ਕੋਈ ਇਤਰਾਜ਼ ਨਹੀਂ ਸਰਟੀਫਿਕੇਟ ਲੈਣ ਲਈ ਕਿਹਾ ਗਿਆ ਹੈ। ਪੰਚਾਇਤੀ ਚੋਣਾਂ ਲਈ ਜਦੋਂ ਉਮੀਦਵਾਰ ਨਾਮਜ਼ਦਗੀ ਪੱਤਰ ਦਾਖਲ ਕਰਨਗੇ ਤਾਂ ਉਹਨਾਂ ਨੂੰ ਇਸ ਲਈ ਸੰਬੰਧਿਤ ਪੰਚਾਇਤ ਤੋਂ ਕੋਈ ਇਤਰਾਜ਼ ਨਹੀਂ ਜਾਂ ਕੋਈ ਬਕਾਇਆ ਨਹੀਂ ਸਰਟੀਫਿਕੇਟ ਲੈਣਾ ਲਾਜ਼ਮੀ ਹੋਵੇਗਾ। ਸਰਪੰਚ ਤੇ ਪੰਚ ਲਈ ਚੋਣ ਲੜਨ ਵਾਲੇ ਉਮੀਦਵਾਰਾਂ ਖਿਲਾਫ ਪੰਚਾਇਤ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਬਕਾਇਆ ਨਹੀਂ ਹੋਣਾ ਚਾਹੀਦਾ। ਜਿਨ੍ਹਾਂ ਉਮੀਦਵਾਰਾਂ ਵੱਲ ਕਿਸੇ ਵੀ ਕਿਸਮ ਦਾ ਕੋਈ ਬਕਾਇਆ ਹੋਵੇਗਾ, ਉਸ ਨੂੰ ਚੋਣ ਲੜਨ ਦਾ ਮੌਕਾ ਨਹੀਂ ਮਿਲੇਗਾ। ਜਿਹੜੇ ਸਾਬਕਾ ਸਰਪੰਚ ਇਸ ਵਾਰ ਚੋਣ ਮੈਦਾਨ ਵਿੱਚ ਖੜਨਗੇ, ਉਹਨਾਂ ਲਈ ਇਹ ਦੱਸਣਾ ਵੀ ਲਾਜ਼ਮੀ ਹੋਵੇਗਾ ਕਿ ਉਹਨਾਂ ਨੇ ਪੰਚਾਇਤੀ ਰਿਕਾਰਡ ਸੰਬੰਧਿਤ ਅਥਾਰਟੀ ਕੋਲ ਜਮ੍ਹਾਂ ਕਰਵਾ ਦਿੱਤਾ ਹੈ ਜਾਂ ਨਹੀਂ। ਜਿਨ੍ਹਾਂ ਲੋਕਾਂ ਨੇ ਪੰਚਾਇਤੀ ਜ਼ਮੀਨਾਂ 'ਤੇ ਅਣਅਧਿਕਾਰਿਤ ਕਬਜ਼ਾ ਕੀਤਾ ਹੋਇਆ ਹੈ, ਉਹ ਵੀ ਪੰਚਾਇਤੀ ਚੋਣਾਂ ਨਹੀਂ ਲੜ ਸਕਣਗੇ। ਪੰਜਾਬ ਸਰਕਾਰ ਨੇ ਇਸ ਵੇਲੇ ਪੰਚਾਇਤਾਂ ਦੀ ਥਾਂ ਪ੍ਰਬੰਧਕ ਲਾਏ ਹੋਏ ਹਨ, ਜਿਨ੍ਹਾਂ ਵੱਲੋਂ ਕੋਈ ਬਕਾਇਆ ਨਹੀਂ ਦੇ ਸਰਟੀਫਿਕੇਟ ਜਾਰੀ ਕੀਤੇ ਜਾਣਗੇ। ਪੰਜਾਬ ਦੇ ਮੁੱਖ ਮੰਤਰੀ bhagwant mann ਦੀ ਅਚਾਨਕ ਤਬੀਅਤ ਖਰਾਬ ਹੋਣ ਕਾਰਨ ਉਹਨਾਂ ਨੂੰ ਮੋਹਾਲੀ ਦੇ ਸੁਪਰ ਸਪੈਸ਼ਲਿਸਟ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਮੁੱਖ ਮੰਤਰੀ bhagwant mann ਨੂੰ ਬੁੱਧਵਾਰ ਦੇਰ ਰਾਤ ਫੋਰਟਿਸ ਹਸਪਤਾਲ ਵਿੱਚ ਲਿਆਂਦਾ ਗਿਆ ਸੀ, ਜਿੱਥੇ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਮੁੱਢਲੀ ਸਿਹਤ ਜਾਂਚ ਤੋਂ ਬਾਅਦ ਉਹਨਾਂ ਨੂੰ ਦਾਖਲ ਕਰ ਲਿਆ ਗਿਆ ਸੀ। ਜਾਣਕਾਰੀ ਅਨੁਸਾਰ ਮੁੱਖ ਮੰਤਰੀ bhagwant mann ਦਾ ਅਚਾਨਕ ਬਲੱਡ ਪ੍ਰੈਸ਼ਰ ਵਧਣ ਕਾਰਨ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਸੀ। ਉਂਝ ਮੁੱਖ ਮੰਤਰੀ ਦੇ ਦਫ਼ਤਰ ਵੱਲੋਂ ਹਸਪਤਾਲ ਦੇ ਡਾਕਟਰਾਂ ਦੇ ਹਵਾਲੇ ਨਾਲ ਕਿਹਾ ਜਾ ਰਿਹਾ ਹੈ ਕਿ bhagwant mann ਦੀ ਸਿਹਤ ਬਿਲਕੁਲ ਠੀਕ ਹੈ ਤੇ ਉਹਨਾਂ ਨੂੰ ਰੂਟੀਨ ਚੈੱਕਅਪ ਲਈ ਹਸਪਤਾਲ ਵਿੱਚ ਡਾਕਟਰਾਂ ਦੀ ਨਿਗਰਾਨੀ ਹੇਠ ਰੱਖਿਆ ਗਿਆ ਹੈ। ਮੁੱਖ ਮੰਤਰੀ bhagwant mann ਪਿਛਲੇ ਦੋ ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਹਨ। ਪੰਜਾਬ ਸਰਕਾਰ ਦੇ ਬੁਲਾਰੇ ਨੇ ਕਿਹਾ ਕਿ ਮੁੱਖ ਮੰਤਰੀ ਦੀ ਸਿਹਤ ਬਿਲਕੁਲ ਠੀਕ ਹੈ। ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਮੁੱਖ ਮੰਤਰੀ bhagwant mann ਦੇ ਫੇਫੜਿਆਂ ਵਿੱਚ ਸੋਜਿਸ਼ ਹੈ, ਜਿਸ ਕਰਕੇ ਦਿਲ 'ਤੇ ਦਬਾਅ ਪੈਂਦਾ ਹੈ ਤੇ ਬਲੱਡ ਪ੍ਰੈਸ਼ਰ ਦੀ ਵੀ ਸਮੱਸਿਆ ਹੈ। ਬੁਲਾਰੇ ਨੇ ਕਿਹਾ ਕਿ ਡਾਕਟਰਾਂ ਵੱਲੋਂ ਮੁੱਖ ਮੰਤਰੀ ਮਾਨ ਦੇ ਖੂਨ ਦੇ ਨਮੂਨੇ ਲਏ ਗਏ ਹਨ, ਜਿਨ੍ਹਾਂ ਦੇ ਟੈਸਟ ਕੀਤੇ ਜਾ ਰਹੇ ਹਨ। ਟੈਸਟ ਰਿਪੋਰਟ ਆਉਣ ਤੋਂ ਬਾਅਦ ਅਸਲ ਸਥਿਤੀ ਦਾ ਪਤਾ ਲੱਗੇਗਾ। ਫੂਡ ਸਪਲਾਈ ਵਿਭਾਗ ਅਤੇ ਟੈਂਡਰ ਘੁਟਾਲੇ ਵਿੱਚ ਗ੍ਰਿਫਤਾਰ ਕੀਤੇ ਗਏ ਸਾਬਕਾ ਖੁਰਾਕ ਤੇ ਸਪਲਾਈ ਮੰਤਰੀ ਸੀਨੀਅਰ ਕਾਂਗਰਸੀ ਆਗੂ ਭਾਰਤ ਭੂਸ਼ਣ ਆਸ਼ੂ ਦੀਆਂ ਮੁਸ਼ਕਿਲਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਹੁਣ ਇਸ ਮਾਮਲੇ ਵਿੱਚ ਈਡੀ ਨੇ ਭਾਰਤ ਭੂਸ਼ਣ ਆਸ਼ੂ ਸਮੇਤ ਕਈ ਮੁਲਜ਼ਮਾਂ ਦੀ ਬਾਈ ਪੁਆਇੰਟ ਅਠੱਤਰ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕਰ ਲਈ ਹੈ, ਜੋ ਕਿ ਘੁਟਾਲੇ ਅਤੇ ਮਨੀ ਲਾਂਡਰਿੰਗ ਮਾਮਲੇ ਨਾਲ ਜੁੜੀ ਹੋਈ ਹੈ। ਈਡੀ ਅਨੁਸਾਰ ਉਪਰੋਕਤ ਸਾਰੀਆਂ ਜਾਇਦਾਦਾਂ ਖੁਰਾਕ ਸਪਲਾਈ ਵਿਭਾਗ ਵਿੱਚ ਹੋਏ ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਤੋਂ ਬਣਾਈਆਂ ਗਈਆਂ ਹਨ। ਹਾਲਾਂਕਿ ਇਸ ਮਾਮਲੇ ਵਿੱਚ ਈਡੀ ਵੱਲੋਂ ਅੱਗੇ ਦੀ ਜਾਂਚ ਜਾਰੀ ਹੈ, ਜਿਸ ਵਿੱਚ ਕਈ ਹੋਰ ਲੋਕ ਵੀ ਫਸ ਸਕਦੇ ਹਨ। ਪੰਜਾਬ ਰਾਜ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਵੱਲੋਂ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਬਾਅਦ ਹੀ ਪੰਜਾਬ ਦੇ ਪਿੰਡਾਂ ਵਿੱਚ ਸਰਬਸੰਮਤੀ ਨਾਲ ਪੰਚਾਇਤ ਚੁਣਨ ਦਾ ਸਿਲਸਿਲਾ ਜਾਰੀ ਹੈ ਅਤੇ ਪੰਜਾਬ ਵਿੱਚ ਹੁਣ ਤੱਕ ਕਈ ਪਿੰਡਾਂ ਵੱਲੋਂ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਗਈਆਂ ਹਨ ਅਤੇ ਅਤੇ ਪਿੰਡਾਂ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਬਸੰਮਤੀ ਨਾਲ ਪੰਚਾਇਤ ਦੀ ਚੋਣ ਕੀਤੀ ਹੈ। ਉਹਨਾਂ ਨੇ ਪਿੰਡਾਂ ਨੂੰ ਇਸ ਦੀ ਮਿਸਾਲ ਦੇਣ ਲਈ ਆਖਿਆ ਹੈ ਕਿ ਪਿੰਡਾਂ ਦੇ ਵਿਕਾਸ ਲਈ ਅੱਜ ਧੜੇਬੰਦੀ ਖਤਮ ਕਰਨ ਲਈ ਆਪਣੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣਨ ਲਈ ਹੰਭਲਾ ਮਾਰਨ। ਪੰਜਾਬ ਵਿੱਚ ਪੈ ਰਹੀ ਅੱਤ ਦੀ ਗਰਮੀ ਵਿਚਾਲੇ ਸੂਬੇ ਦੀਆਂ ਕੁਝ ਥਾਵਾਂ 'ਤੇ ਪਈ ਬਾਰਿਸ਼ ਕਾਰਨ ਮੌਸਮ ਠੰਡਾ ਹੋ ਗਿਆ ਹੈ। ਮੌਸਮ ਵਿਭਾਗ ਤੋਂ ਮਿਲੀ ਜਾਣਕਾਰੀ ਮੁਤਾਬਿਕ ਅੱਜ ਸੂਬੇ ਦੇ ਸੋਲਾਂ ਜ਼ਿਲ੍ਹਿਆਂ ਵਿੱਚ ਕੁਝ ਥਾਵਾਂ 'ਤੇ ਮੀਂਹ ਪੈ ਸਕਦਾ ਹੈ। ਇਨ੍ਹਾਂ ਜ਼ਿਲ੍ਹਿਆਂ ਵਿੱਚ ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ, ਫਰੀਦਕੋਟ, ਤਰਨਤਾਰਨ, ਅੰਮ੍ਰਿਤਸਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਰੂਪਨਗਰ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਸ਼ਾਮਿਲ ਹਨ। ਦੂਜੇ ਪਾਸੇ ਕਈ ਥਾਈਂ ਪਈ ਬਾਰਿਸ਼ ਕਾਰਨ ਪੰਜਾਬ ਦੇ ਵੱਧ ਤੋਂ ਵੱਧ ਤਾਪਮਾਨ ਵਿੱਚ ਚਾਰ ਪੁਆਇੰਟ ਦੋ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਇਹ ਆਮ ਤਾਪਮਾਨ ਨਾਲੋਂ ਇੱਕ ਪੁਆਇੰਟ ਛੇ ਡਿਗਰੀ ਘੱਟ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾਤਾਰ ਵਿਰੋਧੀ ਪਾਰਟੀਆਂ ਵੱਲੋਂ ਸਵਾਲ ਚੁੱਕੇ ਜਾਂਦੇ ਹਨ ਅਤੇ ਹੁਣ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਸਰਕਾਰੀ ਸਕੂਲਾਂ ਨੂੰ ਫੰਡ ਨਾ ਜਾਰੀ ਕਰਨ ਤੇ ਪੰਜਾਬ ਸਰਕਾਰ ਦੀ ਆਲੋਚਨਾ ਕੀਤੀ ਹੈ। ਉਹਨਾਂ ਨੇ ਇੱਕ ਖਬਰ ਦਾ ਹਵਾਲਾ ਦਿੰਦਿਆਂ ਐਕਸ ਤੇ ਪੋਸਟ ਕਰਦਿਆਂ ਲਿਖਿਆ ਹੈ ਕਿ ਲੁਧਿਆਣਾ ਦੇ ਇੱਕ ਸਰਕਾਰੀ ਸਕੂਲ ਦੇ ਤਿੰਨ ਸੌ ਸਤਾਨਵੇਂ ਵਿਦਿਆਰਥੀਆਂ ਵੱਲੋਂ ਟਰਮ ਇੱਕ ਦੀ ਪ੍ਰੀਖਿਆ ਛੱਡ ਦਿੱਤੀ ਗਈ ਹੈ, ਕਿਉਂਕਿ ਸਕੂਲ ਕੋਲ ਪ੍ਰਸ਼ਨ ਪੱਤਰ ਛਾਪਣ ਲਈ ਫੰਡ ਨਹੀਂ ਸਨ। ਉਹਨਾਂ ਨੇ ਅੱਗੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਨਾ ਸਿਰਫ ਆਪਣੀ ਸਿਹਤ ਦਾਅ 'ਤੇ ਲਗਾ ਦਿੱਤੀ ਹੈ, ਸਗੋਂ ਆਪਣੇ ਅਯੋਗ ਅਤੇ ਲਾਪਰਵਾਹੀ ਵਾਲੇ ਰਵੱਈਏ ਕਾਰਨ ਪੰਜਾਬ ਦੀ ਵਿੱਤੀ ਸਿਹਤ ਨੂੰ ਵੀ ਆਈ ਸੀ ਯੂ ਵਿੱਚ ਪਾ ਦਿੱਤਾ ਹੈ। ਵਾਹਿਗੁਰੂ ਪੰਜਾਬ ਨੂੰ ਬਚਾਵੇ। ਪੰਜਾਬ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਦੌਰਾਨ ਪੰਜਾਬ ਵਿਜੀਲੈਂਸ ਬਿਊਰੋ ਨੇ ਪੰਜਾਬ ਰਾਜ power corporation limited sub division Amritsar ਦੱਖਣੀ ਵਿਖੇ ਤਾਇਨਾਤ ਜੂਨੀਅਰ ਇੰਜੀਨੀਅਰ ਰਣਜੀਤ ਸਿੰਘ ਨੂੰ ਪੱਚੀ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਜਾਣਕਾਰੀ ਦਿੰਦਿਆਂ ਵਿਜੀਲੈਂਸ ਦੇ ਬੁਲਾਰੇ ਨੇ ਦੱਸਿਆ ਕਿ ਉਕਤ ਮੁਲਜ਼ਮ ਨੂੰ ਨਵਦੀਪ ਸਿੰਘ ਵਾਸੀ ਅਮਰ ਐਵੀਨਿਊ, ਅਜਨਾਲਾ ਰੋਡ, ਅੰਮ੍ਰਿਤਸਰ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਕੋਲ ਪਹੁੰਚ ਕਰਕੇ ਦੋਸ਼ ਲਾਇਆ ਕਿ ਉਕਤ ਮੁਲਜ਼ਮ ਨੇ ਸ਼ਿਕਾਇਤਕਰਤਾ ਉੱਤੇ ਲਗਾਏ ਗਏ ਛੇ ਲੱਖ ਰੁਪਏ ਦੇ ਜੁਰਮਾਨੇ ਦੀ ਕਟੌਤੀ ਕਰਨ ਬਦਲੇ ਇੱਕ ਲੱਖ ਰੁਪਏ ਰਿਸ਼ਵਤ ਦੀ ਮੰਗ ਕੀਤੀ ਹੈ। ਸ਼ਿਕਾਇਤਕਰਤਾ ਨੇ ਦੱਸਿਆ ਕਿ ਉਕਤ ਮੁਲਜ਼ਮ ਪਹਿਲਾਂ ਵੀ ਰਿਸ਼ਵਤ ਦੀ ਪਹਿਲੀ ਕਿਸ਼ਤ ਵਜੋਂ ਪੰਜਾਹ ਹਜ਼ਾਰ ਰੁਪਏ ਲੈ ਚੁੱਕਾ ਹੈ। ਬੁਲਾਰੇ ਨੇ ਦੱਸਿਆ ਕਿ ਇਸ ਸ਼ਿਕਾਇਤ ਦੀ ਮੁੱਢਲੀ ਪੜਤਾਲ ਉਪਰੰਤ ਵਿਜੀਲੈਂਸ ਦੀ ਟੀਮ ਨੇ ਜਾਲ ਵਿਛਾ ਕੇ ਉਕਤ ਮੁਲਜ਼ਮ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ ਪੱਚੀ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ ਰੰਗੇ ਹੱਥੀਂ ਕਾਬੂ ਕਰ ਲਿਆ। ਉਹਨਾਂ ਦੱਸਿਆ ਕਿ ਇਸ ਸੰਬੰਧੀ ਮੁਲਜ਼ਮ ਵਿਰੁੱਧ ਵਿਜੀਲੈਂਸ ਥਾਣਾ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਮੁਲਜ਼ਮ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਬਿਲਕੁਲ ਜੀ, ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ ਜੀ ਔਰ ਪਿੰਡ ਪਿੰਡ ਵਾਲਿਆਂ ਤੇ ਡਿਪੈਂਡ ਹੈ, ਕਿਉਂਕਿ ਇਲੈਕਸ਼ਨ ਕਿਸੇ ਪਾਰਟੀ ਦੀ ਨਹੀਂ ਹੈ, ਇਹ ਇਲੈਕਸ਼ਨ ਆਪਣੇ ਪਿੰਡ ਦੀ ਹੈ। ਆਪਾਂ ਆਪਣੇ ਪਿੰਡ ਨੂੰ ਲੰਮੇ ਸਮੇਂ ਤੋਂ ਗਲੀਆਂ, ਨਾਲੀਆਂ, ਸੀਵਰੇਜ ਦੇ ਵਿੱਚ ਫਸੇ ਪਏ ਆ ਜੀ, ਔਰ ਆਪਾਂ ਆਪਣਾ ਵਧੀਆ ਬੰਦਾ ਜੇ ਰਿਜ਼ਰਵ ਹੈ ਤਾਂ ਉੱਥੇ ਅੱਛਾ ਕੋਈ ਰਿਜ਼ਰਵ ਕੈਟਾਗਰੀ ਚੋਂ, ਜੇ ਕੋਈ ਮਹਿਲਾ ਤਾਂ ਅੱਛੀ ਸਮਾਜ ਸੇਵੀ ਮਹਿਲਾ, ਜੇ ਕੋਈ ਜਨਰਲ ਆ ਤਾਂ ਵਿੱਚੋਂ ਮਤਲਬ ਚੰਗੇ ਲੋਕਾਂ ਨੂੰ ਮੌਕਾ ਦੇ ਕੇ ਤੁਸੀਂ ਆਪਣੇ ਪਿੰਡ ਨੂੰ ਖੂਬਸੂਰਤ ਬਣਾਉਣ ਵਾਸਤੇ ਤੁਸੀਂ ਨੀਂਹ ਪੱਥਰ ਰੱਖਣਾ। ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਪਹਿਲੀਆਂ ਪਾਰਟੀਆਂ ਵਾਂਗੂ ਆਪਾਂ ਰਾਜਨੀਤੀ ਦਾ ਸ਼ਿਕਾਰ ਨਾ ਹੋਈਏ, ਧੜੇਬੰਦੀਆਂ ਦਾ ਸ਼ਿਕਾਰ ਨਾ ਹੋਈਏ। ਇਹ ਪਿੰਡ ਸਾਡਾ, ਇਹ ਪਿੰਡ ਨੂੰ ਅਸੀਂ ਬਣਾਉਣਾ। ਸਰਕਾਰ ਤੁਹਾਡੀ ਮਦਦ ਕਰ ਸਕਦੀ ਹੈ ਗ੍ਰਾਂਟ ਦੇ ਕੇ, ਪਰ ਜੇ ਸਰਪੰਚ ਚੰਗਾ ਨਾ ਜੀ, ਜਿਵੇਂ ਮਨਰੇਗਾ ਦੀਆਂ ਸਮੱਸਿਆਵਾਂ, ਜਿਵੇਂ ਆਹ ਜੌਬ ਕਾਰਡ ਬਣਨੇ ਆ ਜਾਂ ਰਾਸ਼ਨ ਮਿਲਣਾ ਜਾਂ ਪਿੰਡ ਦੀਆਂ ਗਲੀਆਂ, ਨਾਲੀਆਂ, ਸ਼ਾਮਲਾਟ, ਧਰਮਸ਼ਾਲਾ, ਇਹ ਜਿੰਨੇ ਕੰਮ ਨੇ ਸਾਰੇ ਸਰਪੰਚ ਦੇ ਦਾਇਰੇ 'ਚ ਆਉਂਦੇ ਆ ਜੀ। ਉਹ ਸਾਰੇ ਸਾਡੇ ਕੋਲੇ ਆਉਂਦੇ ਨੇ। ਕਿਉਂ? ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਸਰਪੰਚਾਂ ਦਾ ਰੋਲ ਜਿਹੜਾ ਬਹੁਤ ਨੈਗੇਟਿਵ ਰਿਹਾ। ਤੇ ਹੁਣ ਬੇਨਤੀ ਕਰਦੇ ਆ ਜਿਹੜੇ ਚੰਗੇ ਸਰਪੰਚ ਨੇ, ਪਹਿਲਾਂ ਵੀ ਰਹੇ ਨੇ, ਪਾਰਟੀ 'ਚ ਵੀ ਆ ਗਏ, ਸਾਰੇ ਅੱਛੇ ਲੋਕ ਅੱਗੇ ਆਉਣ ਤਾਂ ਕਿ ਆਪਣੇ ਪਿੰਡਾਂ ਨੂੰ, ਤੇਰਾਂ ਹਜ਼ਾਰ ਤੋਂ ਉੱਪਰ ਪਿੰਡ ਨੇ, ਉਹ ਪਿੰਡਾਂ ਨੂੰ ਖੂਬਸੂਰਤ ਬਣਾਇਆ ਜਾ ਸਕੇ।
ਕਿੰਨਾ ਕੁ ਮਾਨ ਸਾਹਿਬ ਸਮਝਦੇ ਹੋ ਵੀ ਸਰਬਸੰਮਤੀ ਨਾਲ?
ਸਰਬਸੰਮਤੀ ਹੋ ਰਹੀ ਜੀ, ਅੱਜ ਦੋ ਤਿੰਨ ਪਿੰਡਾਂ ਦੇ ਵਿੱਚੋਂ ਸਾਡੇ ਕੋਲ ਕਨਫਰਮੇਸ਼ਨ ਆ ਗਈ ਹੈ ਕਿ ਸਰਬਸੰਮਤੀ ਹੋ ਰਹੀ ਹੈ। ਉਹਨਾਂ ਨੂੰ ਮੁੱਖ ਮੰਤਰੀ bhagwant mann ਸਾਹਿਬ ਵੱਲੋਂ ਅਨਾਉਂਸ ਵੀ ਕੀਤਾ ਗਿਆ ਕਿ ਪੰਜਾਬ ਸਰਕਾਰ ਉਹਨਾਂ ਨੂੰ ਪੰਜ ਲੱਖ ਰੁਪਇਆ ਇਨਾਮ ਵੀ ਦੇਗੀ ਸਰਬਸੰਮਤੀ ਦਾ। ਧੜੇਬੰਦੀਆਂ ਖਤਮ ਕਰੋ ਜੀ, ਕੀ ਪਿਆ ਇਹਨਾਂ ਦੇ ਵਿੱਚ?
ਧੜੇਬੰਦੀਆਂ ਖਤਮ ਕਰਕੇ ਆਪਣਾ ਪਿੰਡ ਆ, ਆਪਣਾ ਪਿੰਡ ਆਪਾਂ ਚਲਾਉਣਾ, ਆਪਣੀ ਭਾਈਚਾਰਕ ਸਾਂਝ, ਆਪਣੀ ਸੱਭਿਆਚਾਰ ਜਿਹੜੀ ਹੈ ਮਿਲਦੀ, ਆਪਣਾ ਸੁਭਾਅ ਮਿਲਦਾ, ਖਾਣਾ ਮਿਲਦਾ, ਇੱਕ ਪਿੰਡ ਆ ਆਪਣਾ, ਉੱਥੇ ਆਪਾਂ ਰਹਿਣਾ। ਫਿਰ ਕਿਉਂ ਨਾ ਆਪਾਂ ਸਾਰੇ ਇਕੱਠੇ ਹੋ ਕੇ ਸਰਬਸੰਮਤੀ ਕਰਕੇ ਆਪਣੇ ਪਿੰਡ ਨੂੰ ਆਪਾਂ ਤਰੱਕੀ ਦੇ ਰਾਹ ਤੇ ਲੈ ਕੇ ਜਾਈਏ। ਮੈਂ ਸਭ ਨੂੰ ਬੇਨਤੀ ਕਰਦਾ।
ਸੀਐਮ ਸਾਹਿਬ ਗੇੜੇ ਲਾ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਦੀ ਤੰਦਰੁਸਤੀ ਲਈ ਅਰਦਾਸ ਕਰਦੇ ਹਾਂ ਜੀ। ਐਂਥੈਟਿਕ ਖਬਰ ਤਾਂ ਹਜੇ ਪ੍ਰੋਪਰ ਨਹੀਂ ਹੈਗੀ ਕਿ ਪ੍ਰੋਪਰ ਕੀ ਸਮੱਸਿਆ ਹੈਗੀ, ਪਰ ਜੋ ਵੀ ਥੋੜ੍ਹੀ ਬਹੁਤੀ ਸਮੱਸਿਆ ਹੈ ਉਹ ਠੀਕ ਨੇ, ਬਿਲਕੁਲ ਤੰਦਰੁਸਤ ਨੇ, ਪਰ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ।
ਜਾਖੜ ਸਾਹਿਬ ਦੇ ਅਸਤੀਫਾ ਦੇ ਜਿਹੜੀ ਆਸ ਕਰਾਈਆਂ ਚੱਲ ਰਹੀਆਂ ਅਖਬਾਰਾਂ ਦੇ।
ਦੇਖੋ ਦੇਖੋ ਜਾਖੜ ਸਾਹਿਬ ਬੀਜੇਪੀ ਦੇ ਨੇ ਜੀ, ਉਹਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਪਾਰਟੀ ਹੈ ਜੀ, ਉਹਨਾਂ ਦਾ ਫੈਸਲਾ, ਇਹਦੇ 'ਚ ਮੈਂ ਤਾਂ ਕੁਛ ਨਹੀਂ ਕਹਿ ਸਕਦਾ ਜੀ, ਇਹ ਉਹ ਜਾਣਨ ਤਾਂ ਜਾਖੜ ਸਾਹਿਬ ਜਾਣਨ।
ਇਹ ਬਾਰਡਰ ਸਟੇਟ ਹੈ ਜੀ, ਇੰਡੋ ਪਾਕ ਬਾਰਡਰ ਤੇ ਹੈ। ਨੈਸ਼ਨਲ ਸਿਕਿਉਰਿਟੀ ਹਮੇਸ਼ਾ ਇੱਕ ਬੜਾ ਵੱਡਾ ਮੁੱਦਾ ਬਣਦਾ, ਤੁਸੀਂ ਰੋਜ਼ ਰਿਪੋਰਟ ਕਰਦੇ ਹੋ। ਤੇ ਜਿਸ ਦੇ ਹੱਥ 'ਚ ਸੂਬੇ ਦੀ ਕਮਾਨ ਹੋਵੇ, ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ ਉਹ ਪੂਰਾ ਤੰਦਰੁਸਤ ਜੇ ਨਹੀਂ ਹੈ ਔਰ ਉਹਦੀ ਲਾਈਨ ਆਫ ਟਰੀਟਮੈਂਟ ਨਾਲ ਜਾਂ ਉਹਦੀ ਹੈਲਥ ਦੇ ਬਾਰੇ ਕੋਈ ਤੁਸੀਂ ਸੀਕ੍ਰੇਟ ਰੱਖ ਰਹੇ ਹੋ, ਤੁਸੀਂ ਇੱਕ ਤਰੀਕੇ ਨਾਲ ਨੈਸ਼ਨਲ ਸਿਕਿਉਰਿਟੀ ਤੇ ਵੀ ਕੰਪਰੋਮਾਈਜ਼ ਕਰ ਰਹੇ। ਦੇਖੋ, ਇੱਕ ਇੱਕ ਆਪਣੇ ਕੋਲ ਐਗਜ਼ਾਮਪਲ ਹੈ। ਮੈਂ ਤਾਂ ਕੱਲ ਹਸਪਤਾਲ ਵਾਲਿਆਂ ਨੂੰ ਵੀ ਕਿਹਾ ਕਿ ਜੈ ਲਲਿਤਾ ਜੀ ਦੀ ਅਨਫੋਰਚੂਨੇਟ ਡੈਥ ਹੋ ਗਈ, ਨਾਟ ਕਿ ਮੈਂ ਕਹਿ ਰਿਹਾ ਕੋਈ ਇਹ ਜਿਹੇ ਹਾਲਾਤ ਇੱਥੇ ਬਣਨ, ਮਗਰ ਉਹ ਤੋਂ ਬਾਅਦ ਰੌਲਾ ਕਿੰਨਾ ਪਿਆ। ਵਜ਼ੀਰ ਹੀ ਰੌਲਾ ਪਾ ਕੇ ਬਹਿ ਗਏ ਕਿ ਜੀ ਇਹਨੂੰ ਦਵਾਈਆਂ ਨਹੀਂ ਸਹੀ ਦਿੱਤੀਆਂ ਮੁੱਖ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਦਾ ਸਹੀ ਟਰੀਟਮੈਂਟ ਨਹੀਂ ਹੋਇਆ। ਔਰ ਉਸ ਵੇਲੇ ਵੀ ਇੱਕ ਵਾਰੀ ਇਨਕੁਆਇਰੀ ਲੱਗੀ ਸੀਬੀਆਈ ਦੀ। ਮਗਰ ਕਹਿਣ ਦਾ ਭਾਵ ਕਿ ਪਾਰਦਰਸ਼ਤਾ ਰੱਖੋ, ਦੱਸੀ ਜਾਓ ਕੀ ਹੈ ਤੁਸੀਂ। ਕਮਾਲ ਹੋ ਗਈ, ਕੱਲ ਮੇਰੇ ਦਾਖਲ ਹੋ ਪਰਸੋਂ ਰਾਤ ਨੂੰ ਹੋਏ bhagwant mann ਜੀ, ਔਰ ਸਵੇਰ ਤੱਕ ਕਿਸੇ ਨੂੰ ਤੁਹਾਨੂੰ ਖਬਰ ਨਹੀਂ ਸੀ। ਉਹ ਮੈਨੂੰ ਰਾਤ ਖਬਰ ਆ ਗਈ ਸੀ ਕਿ ਉਹ ਸਾਢੇ ਗਿਆਰਾਂ ਬਾਰਾਂ ਵਜੇ ਦਾਖਲ ਹੋ ਗਏ, ਮਗਰ ਮੈਂ ਤਾਂ ਸੌਂ ਗਿਆ ਸੀਗਾ। ਜਦੋਂ ਅੱਠ ਨੌ ਦਸ ਵਜੇ ਸਾਡੇ ਵਰਗਾ ਤਾਂ ਪੈ ਜਾਂਦਾ, ਤੇ ਹੁਣ ਸਾਨੂੰ ਤਾਂ ਸਵੇਰੇ ਜਦ ਮੈਂ ਵੇਖਿਆ, ਮੈਂ ਟੀਵੀ ਤੋਂ ਵੀ ਵੇਖਿਆ, ਖਬਰ ਕੋਈ ਨਹੀਂ। ਫਿਰ ਦਾਸ ਨੇ ਤੁਹਾਨੂੰ ਖਬਰ ਦੇ ਦਿੱਤੀ। ਮੁੜ ਕੇ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਕੋਈ ਨਹੀਂ, ਕਹਿੰਦਾ ਰੂਟੀਨ ਚੈੱਕਅਪ ਲਈ ਗਏ ਆ। ਉਹ ਬਾਮਾ ਹੀਰ ਦਿਓ, ਅੜਤਾਲੀ ਘੰਟੇ ਹੋ ਗਏ, ਕਿਹੜਾ ਰੂਟੀਨ ਦਾ ਚੈੱਕਅਪ ਹੁੰਦਾ? ਰੂਟੀਨ ਦਾ ਚੈੱਕਅਪ ਤੁਸੀਂ ਵੀ ਕਰਾਉਣ ਚਲੇ ਜਾਓ ਨਾ, ਦੋ ਘੰਟਿਆਂ 'ਚ ਬੰਦਾ ਮੁੜ ਆਉਂਦਾ। ਇਹ ਤਾਂ ਸੀਐਮ ਸਾਹਿਬ ਨੇ ਵੀਵੀਆਈਪੀ ਪਰਸਨ ਹੈ, ਇਹਨਾਂ ਲਈ ਤਾਂ ਡਾਕਟਰ ਹੀ ਬਾਹਰ ਖੜਾ ਹੁੰਦਾ, ਮਸ਼ੀਨਾਂ ਵਿਹਲੀਆਂ ਹੁੰਦੀਆਂ, ਨਾਲ ਹੀ ਵੇਖ ਕੇ ਘਰੇ ਤੋਰ ਦਿੰਦੇ। ਸੋ ਰੂਟੀਨ ਦਾ ਚੈੱਕਅਪ ਨਹੀਂ ਆ। ਪ੍ਰੋਬਲਮ ਜਿਹੜੀ ਆ, ਸਾਰੀ ਪ੍ਰੋਬਲਮ ਦੀ ਜੜ੍ਹ ਹੀ ਬੀ ਐਮ ਡਬਲਿਊ ਹੈ। ਇਹ ਪੰਗਾ ਵੀ ਜਦੋਂ ਬੀ ਐਮ ਡਬਲਿਊ ਦਾ ਨਾਂ ਲੈਂਦੇ ਤੇ ਜਾਂ ਜਹਾਜ਼ ਮਿਸ ਹੁੰਦਾ, ਜਾਂ ਜਹਾਜ਼ ਤੇ ਉਤਰਨ ਵੇਲੇ ਡਿੱਗਦੇ ਆ, ਤੇ ਜਾਂ ਹਸਪਤਾਲ ਦਾਖਲ ਹੋ ਜਾਂਦੇ। ਹੁਣ ਪਤਾ ਨਹੀਂ ਬੀ ਐਮ ਡਬਲਿਊ ਦਾ ਤੁਹਾਨੂੰ ਫੁੱਲ ਫਾਰਮ ਦਾ ਪਤਾ ਕਿ ਨਹੀਂ?
ਪਤਾ ਇਹਨਾਂ ਨੂੰ।
ਸਭ ਪਤਾ, ਸਵਾਦ ਨਹੀਂ ਲਈਦਾ।
ਵੈਸੇ ਤਾਂ ਇੱਕ ਗੱਡੀ ਦਾ ਬ੍ਰਾਂਡ ਹੈ ਇਹ, ਮਗਰ ਪੰਜਾਬੀਆਂ ਲਈ ਇਹਦਾ ਅਸਰ ਹੋਰ ਪੈ ਗਿਆ। ਮੈਨੂੰ ਕਿ ਮੈਂ ਭੇਜੀ ਗਿਆ B M W, ਮੈਂ B M W ਦੀ ਗੱਲ ਸਾਂਝੀ ਕੀਤੀ ਸੀ ਨਾ ਮਾਡਰਨ ਆਟੋਮੋਟਿਵ, ਉਹ ਕਹਿੰਦਾ ਨਾ ਭਾਊ B M W ਦੀ ਗੱਲ ਬਾਹਲੀ ਨਹੀਂ ਕਰੀਦੀ ਹੁੰਦੀ, B M W ਦਾ ਮਤਲਬ ਵੀ ਸਮਝ, ਇਹ ਗੱਡੀਆਂ ਦੀ ਗੱਲ ਨਹੀਂ ਕਰਦਾ। ਮੈਂ ਕਿਹਦੀ ਗੱਲ ਕਰਦਾ? ਕਹਿੰਦਾ bhagwant mann ਵਿਸਕੀ ਦੀ ਗੱਲ ਕਰਦਾ। ਉਹ ਮਹਿਲਾ ਤਾਂ ਜਦੋਂ ਇਹ B M W ਦਾ ਨਾਂ ਲੈਂਦਾ ਉਦੋਂ ਹੀ ਪੰਗਾ ਪੈ ਜਾਂਦਾ, ਨਾ ਲੈ ਭਾਊ ਨਾ, B M W ਤੋਂ ਦੂਰ ਰਹਿ। ਕਈਆਂ ਨੂੰ ਨਹੀਂ ਸੂਤਰ ਆਉਂਦੀ, ਉਹ ਤਦੇ ਮਰਸਡੀ ਲੈ ਲੈਂਦੇ ਆ ਜਾਂ ਮਰੂਤੀ ਲੈ ਲੈਂਦੇ ਆ ਜਾਂ ਹੋਂਡਾ ਲੈ ਲੈਂਦੇ ਆ। ਕਈਆਂ ਨੂੰ ਪਸੰਦ ਆ ਜਾਂਦੀ, ਜਿਨ੍ਹਾਂ ਦੇ ਰਾਸ ਆ ਜਾਂਦੀ ਉਹ B M W ਲੈ ਲੈਂਦੇ। ਇਸ ਲਈ ਭਾਈ ਇਹ ਤਾਂ ਆਪਦਾ ਆਪਦਾ ਸਰੀਰ ਆ, ਮਗਰ ਚਲੋ ਗੁਰੂ ਸਾਹਿਬ ਉਹਨਾਂ ਦੀ ਸਿਹਤ ਜਾਬਤਾ ਕਰਨ। ਮੈਂ ਤੁਹਾਨੂੰ ਅੱਜ ਤੋਂ ਸਾਲ ਪਹਿਲਾਂ ਵੀ ਕਿਹਾ ਸੀਗਾ ਕਿ ਉਹਨਾਂ ਨੂੰ ਲਿਵਰ ਦੀ ਬੜੀ ਸੀਰੀਅਸ ਪ੍ਰੋਬਲਮ ਹੈ, ਲਿਵਰ ਸਰੋਸਿਸ ਹੈ। ਔਰ ਇਹ ਜਦੋਂ ਅਪੋਲੋ ਹਸਪੀਟਲ ਵੀ ਉਦੋਂ ਵੀ ਕਹਿੰਦੇ ਜੀ ਇਹਨਾਂ ਨੇ ਕਰਤਾ, ਮੈਂ ਫੀਤਾ ਬੰਨਣ ਬਹਿ ਜਾਂਦਾ, ਲੋਕ ਕਹਿੰਦੇ ਕਿ ਪਤਾ ਨਹੀਂ ਆਪ ਟਿੱਪਣੀ ਕੀਤੀ ਸੀ, ਪਰ ਫੀਤੇ ਵਾਲੇ ਤਾਂ ਬੂਟ ਹੀ ਨਹੀਂ ਪਾਉਂਦਾ ਭਾਊ ਤੂੰ। ਮਗਰ ਚਲੋ ਫੀਤੇ ਬੰਨਣ ਵਾਸਤੇ ਬੰਦਾ ਡਿੱਗ ਕੇ ਮੁੜ ਕੇ ਅਪੋਲੋ ਵਾਲੇ ਕਿਹੜੇ ਡਾਕਟਰ ਨੇ ਬੰਨੇ ਉਹ ਫੀਤੇ, ਇਹ ਦੱਸ ਦਿਓ ਜਰਾ। ਔਰ ਉੱਥੋਂ ਵੀ ਅਗੇਂਸਟ ਮੈਡੀਕਲ ਐਡਵਾਈਸ ਆ ਗਏ ਸੀ ਔਰ ਤਦੇ ਉਹਦਾ ਰੀਲੈਪਸ ਹੋਇਆ ਔਰ ਉਹ ਦਾਖਲ ਹੋਇਆ। ਪ੍ਰੋਬਲਮ ਲਿਵਰ 'ਚ ਹੈ, liver is not functioning, fluid ਜਮ੍ਹਾਂ ਹੋ ਰਿਹਾ, ਫਲੂਇਡ ਜਮ੍ਹਾਂ ਹੋਣ ਕਰਕੇ ਲੰਗਸ ਦੀ ਪ੍ਰੋਬਲਮ ਆ ਰਹੀ ਹੈ, ਹਾਰਟ ਨੂੰ ਸਟ੍ਰੈਸ ਪੈ ਰਿਹਾ, ਢਿੱਡ ਅਬਡੋਮਨ 'ਚ। ਬਟ ਇਹ ਮੈਡੀਕਲ ਕੰਡੀਸ਼ਨ ਹੈ, he needs to be treated, ਉਹਨਾਂ ਨੂੰ ਸਹੀ ਟਰੀਟਮੈਂਟ ਮਿਲੇ। ਮਗਰ ਇਹਨੂੰ ਸੀਕ੍ਰੇਸੀ ਕਾਹਦੀ ਭਾਈ? ਦੇਰ ਨੋ ਟੌਪ ਸੀਕ੍ਰੇਟ ਨਹੀਂ ਹੈ ਇਹ, ਕੋਈ ਖੂਫੀਆ ਮਿਸ਼ਨ ਤੇ ਨਹੀਂ ਕੋਈ ਚੱਲੇ, ਇਹ ਤਾਂ ਨਾਰਮਲ ਗੱਲ ਹੈ। ਪੰਜਾਬੀਆਂ ਚੋਂ ਕਈਆਂ ਨੂੰ ਇਹ B M W ਦੀ ਪ੍ਰੋਬਲਮ ਛਿੜ ਜਾਂਦੀ।
bhagwant mann ਜੀ ਦੀ ਸਰਕਾਰ ਨੇ ਪਿਛਲੇ ਤਕਰੀਬਨ ਢਾਈ ਸਾਲਾਂ 'ਚ ਪੰਤਾਲੀ ਹਜ਼ਾਰ ਸੱਤ ਸੌ ਅੱਠ ਸਰਕਾਰੀ ਨੌਕਰੀਆਂ ਦਿੱਤੀਆਂ ਹੈ ਨੌਜਵਾਨਾਂ ਨੂੰ। ਇਹ 'ਚ ਖਾਸ ਗੱਲ ਜਿਹੜੀ ਹੈ ਉਹ ਇਹ ਆ ਵੀ ਕੋਈ ਇੱਕ ਬੰਦਾ, ਨਾਟ ਅ ਸਿੰਗਲ ਪਰਸਨ, ਇਹ ਨਹੀਂ ਕਹਿ ਸਕਦਾ ਕੋਈ ਰਿਸ਼ਵਤ ਚੱਲੀ ਆ, ਕੋਈ ਭਾਈ ਭਤੀਜਾਵਾਦ ਹੋਇਆ, ਕੋਈ ਸਿਫਾਰਿਸ਼ ਲਾਉਣੀ ਪਈ ਕਿਸੇ ਲੀਡਰ ਦੇ ਕਹਿਣ ਤੇ। ਨਹੀਂ, ਪੰਤਾਲੀ ਹਜ਼ਾਰ ਸੱਤ ਸੌ ਅੱਠ ਨੌਕਰੀਆਂ ਦਿੱਤੀਆਂ ਸਰਕਾਰੀ ਤੇ ਟੋਟਲੀ ਮੈਰਿਟ ਤੇ ਦਿੱਤੀਆਂ, ਕਾਬਲੀਅਤ ਤੇ ਦਿੱਤੀਆਂ, ਨੌਜਵਾਨਾਂ ਦੇ ਭਵਿੱਖ ਨੂੰ ਸੰਵਾਰਨ ਲਈ ਦਿੱਤੀਆਂ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ ਦਿੱਤੀਆਂ, ਬ੍ਰੇਨ ਡਰੇਨ ਰੋਕਣ ਵਾਸਤੇ ਦਿੱਤੀਆਂ। ਔਰ ਉਹਦੇ 'ਚ ਵੀ ਅਸੀਂ, ਜੇ ਮੈਂ ਤੁਹਾਡੇ ਸਾਹਮਣੇ ਕੁਝ ਅੰਕੜਾ ਰੱਖਾਂ ਡਿਪਾਰਟਮੈਂਟ ਵਾਈਜ਼, ਤੇ ਗਿਆਰਾਂ ਹਜ਼ਾਰ ਸੱਤ ਸੌ ਨੌ ਨੌਕਰੀਆਂ ਸੀ ਐਜੂਕੇਸ਼ਨ, ਸਕੂਲ ਐਜੂਕੇਸ਼ਨ, ਜਿਹੜਾ ਸਕੂਲ ਐਜੂਕੇਸ਼ਨ ਡਿਪਾਰਟਮੈਂਟ, ਇਹ ਪੰਜਾਬ 'ਚ ਇਹ ਗੱਲ ਚੱਲਦੀ ਸੀ ਵੀ ਜਿਹੜਾ ਇਹਦਾ ਮੰਤਰੀ ਬਣ ਜਾਂਦਾ ਉਹ ਦੁਬਾਰਾ ਕਦੇ ਜਿੱਤਦਾ ਵੀ ਨਹੀਂ ਹੈ, ਕਿਉਂਕਿ ਨੌਕਰੀਆਂ ਦੇਣ ਦੀ ਪਰੰਪਰਾ ਹੀ ਬੰਦ ਹੋ ਗਈ ਸੀ। ਔਰ bhagwant mann ਜੀ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਗਿਆਰਾਂ ਹਜ਼ਾਰ ਸੱਤ ਸੌ ਅੱਠ ਗਿਆਰਾਂ ਹਜ਼ਾਰ ਸੱਤ ਸੌ ਨੌਂ ਨੌਕਰੀਆਂ ਸਕੂਲ ਐਜੂਕੇਸ਼ਨ ਤੇ ਅੱਠ ਹਜ਼ਾਰ ਨੌਂ ਸੌ ਪੱਚੀ ਜਿਹੜੀਆਂ ਰਿਕਰੂਟਮੈਂਟ ਨਵੀਂ ਹੋਈ ਆ ਪਿਛਲੀ ਆਮ ਆਦਮੀ ਪਾਰਟੀ ਸਰਕਾਰ 'ਚ, ਉਹ ਹੋਮ ਅਫੇਅਰਸ ਡਿਪਾਰਟਮੈਂਟ ਦੀ ਅੱਠ ਹਜ਼ਾਰ ਨੌਂ ਸੌ ਪੱਚੀ। ਇਹਦੇ ਨਾਲ ਨਾਲ ਵੱਡੀ ਵੱਡੇ ਜਿਹੜੇ ਫਿਗਰ ਮੈਂ ਦੱਸਾਂ, ਲੋਕਲ ਬਾਡੀ ਜਿਹੜੀ ਹੈ ਉਹਦੇ 'ਚ ਅੜਤਾਲੀ ਸੌ ਸੱਤਰ, ਤਕਰੀਬਨ ਪੰਜ ਹਜ਼ਾਰ ਨੌਕਰੀਆਂ bhagwant mann ਜੀ ਦੀ ਸਰਕਾਰ ਨੇ ਮੈਰਿਟ ਤੇ ਦਿੱਤੀਆਂ। ਇਹਦੇ ਨਾਲ ਨਾਲ ਚਾਰ ਹਜ਼ਾਰ ਨੌਂ ਸੌ ਤਰਵੰਜਾ ਪਾਵਰ ਡਿਪਾਰਟਮੈਂਟ, ਜਿਹੜਾ ਸਾਡਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਹੈ, ਉਹਦੇ 'ਚ ਤਕਰੀਬਨ ਪੰਜ ਹਜ਼ਾਰ ਨੌਕਰੀਆਂ ਦਿੱਤੀਆਂ। ਇਸ ਤੋਂ ਇਲਾਵਾ ਐਗਰੀਕਲਚਰ ਛੇ ਸੌ ਬਾਨਵੇਂ, ਐਨੀਮਲ ਹਸਬੈਂਡਰੀ 'ਚ ਨੌਂ ਸੌ ਉਣਾਨਵੇਂ, ਬਾਰਾਂ ਸੌ ਚੌਂਤੀ ਕੋਆਪਰੇਟਿਵ ਜਿਹੜਾ ਸਹਿਕਾਰਤਾ ਡਿਪਾਰਟਮੈਂਟ ਹੈ, ਉਹ 'ਚ bhagwant mann ਜੀ ਦੀ ਸਰਕਾਰ ਨੇ ਢਾਈ ਸਾਲਾਂ 'ਚ ਨੌਜਵਾਨਾਂ ਨੂੰ ਕਾਬਲੀਅਤ ਤੇ ਨੌਕਰੀ ਦਿੱਤੀਆਂ। ਇਹ ਗੱਲ ਜ਼ਰੂਰ ਮੈਂਸ਼ਨ ਕਰਨ ਵਾਲੀ ਹੈ। ਗਵਰਨੈਂਸ ਰਿਫਾਰਮਸ, ਪਬਲਿਕ ਗ੍ਰੀਵੀਅੰਸ ਜਿਹੜੀਆਂ, ਇਸ ਤੋਂ ਇਲਾਵਾ ਹੈਲਥ ਸੈਕਟਰ ਜਿਹੜਾ ਬੜਾ